Khuaspur TV ਦੇਖ ਰਹੇ ਤਮਾਮ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਲਕਾ ਆਦਮਪੁਰ ਦੇ ਅਧੀਨ ਆਉਂਦੇ ਪਿੰਡ Daroli Kalan ਵਿਖੇ ਗੁਰਦੁਆਰਾ ਸ਼ਹੀਦ Baba Mati ਸਾਹਿਬ ਜੀ ਦੇ ਅਸਥਾਨ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ, ਹਮਸਫਰ ਯੂਥ ਕਲੱਬ ਅਤੇ ਗੁਰਦੁਆਰਾ ਸ਼ਹੀਦ Baba Mati ਸਾਹਿਬ ਜੀ ਦੀ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਪ੍ਰਧਾਨ ਜਥੇਦਾਰ ਮਨੋਹਰ ਸਿੰਘ ਦੀ ਅਗਵਾਈ ਹੇਠ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ। ਇਸ ਮੌਕੇ ਐਸਐਮਓ ਡਾਕਟਰ ਗੁਰਪ੍ਰੀਤ ਕੌਰ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ 200 ਤੋਂ ਵੱਧ ਮਰੀਜ਼ਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਅੱਖਾਂ ਨਾਲ ਸੰਬੰਧਿਤ ਰੋਗ ਜਿਵੇਂ ਕਿ ਕਾਲਾ ਮੋਤੀਆ, ਚਿੱਟਾ ਮੋਤੀਆ ਆਦਿ ਦੀ ਫ੍ਰੀ ਜਾਂਚ ਕੀਤੀ। ਐਸਐਮਓ ਡਾਕਟਰ ਗੁਰਪ੍ਰੀਤ ਕੌਰ ਨੇ ਦੱਸਿਆ ਕਿ 15 ਦੇ ਕਰੀਬ ਮਰੀਜ਼ਾਂ ਵਿੱਚ ਜਾਂਚ ਦੌਰਾਨ ਚਿੱਟੇ ਮੋਤੀਏ ਦੀ ਸਮੱਸਿਆ ਪਾਈ ਗਈ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ jalandhar ਵਿਖੇ ਲਿਜਾ ਕੇ ਫ੍ਰੀ ਆਪਰੇਸ਼ਨ ਕੀਤੇ ਜਾਣਗੇ। ਕੈਂਪ ਵਿੱਚ ਪਹੁੰਚੀਆਂ ਮੁੱਖ ਸ਼ਖਸੀਅਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਆਓ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਕੁਝ ਖਾਸ ਤਸਵੀਰਾਂ। ਤੁਸੀਂ ਜੁੜੇ ਰਹੋ khuaspur TV ਦੇ ਨਾਲ।
ਸਭ ਤੋਂ ਪਹਿਲਾਂ ਮੈਡਮ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਅੱਜ ਗੁਰਦੁਆਰਾ ਸ਼ਹੀਦ Baba Mati ਸਾਹਿਬ ਜੀ ਵਿਖੇ ਜਿਹੜਾ ਅੱਖਾਂ ਦਾ ਫ੍ਰੀ ਚੈੱਕਅਪ ਕਰਨ ਵਾਸਤੇ ਪਹੁੰਚੇ ਹੋ ਜੀ।
Thank you.
ਤੇ ਮੈਡਮ, ਜਿਸ ਤਰ੍ਹਾਂ ਦਾ ਅੱਜ ਜਿਹੜਾ ਉਪਰਾਲਾ ਜਿਹੜਾ ਕੀਤਾ ਗਿਆ, ਕਿਸ ਤਰ੍ਹਾਂ ਦੇ ਮਰੀਜ਼ ਤੁਸੀਂ ਅੱਜ ਦੇਖ ਰਹੇ ਹੋ ਤੇ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਪੰਜਾਬ ਸਰਕਾਰ ਦੇ ਤਹਿਤ ਤੇ ਸਾਡੇ ਸਿਵਲ ਸਰਜਨ ਸਾਹਿਬ ਡਾਕਟਰ ਜਗਦੀਪ ਚਾਵਲਾ ਜਿਹੜੇ ਹੈਗੇ ਹੈ, ਉਹਨਾਂ ਦੀ ਅਗਵਾਈ ਹੇਠ ਇਹ ਕੈਂਪ ਲੱਗ ਰਿਹਾ ਹੈ ਔਰ ਇਹ ਬਹੁਤ ਵਧੀਆ ਉਪਰਾਲਾ ਹੈ ਹਮਸਫਰ ਯੂਥ ਕਲੱਬ ਦਾ, ਪਲੱਸ ਜਿਹੜੇ ਗੁਰਦੁਆਰਾ ਕਮੇਟੀ, ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਹੈ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ। ਇੱਥੇ ਅਸੀਂ ਅੱਖਾਂ ਦੇ ਮਰੀਜ਼ ਚੈੱਕ ਕਰ ਰਹੇ ਹਾਂ। ਜਿਹੜੇ ਮਰੀਜ਼ਾਂ ਨੂੰ ਚਿੱਟਾ ਮੋਤੀਆ ਹੈ, ਅਸੀਂ ਉਹ ਸਕਰੀਨ ਕਰ ਰਹੇ ਹਾਂ। ਇੱਥੇ ਸਕਰੀਨ ਕਰਕੇ ਫਿਰ ਇਹਨਾਂ ਨੂੰ ਸੋਮਵਾਰ ਨੂੰ, ਕੱਲ੍ਹ ਯਾਨੀ ਕਿ ਸਿਵਲ ਹਸਪੀਟਲ ਲਿਜਾਇਆ ਜਾਏਗਾ। ਇਹਨਾਂ ਦੇ ਆਪਰੇਸ਼ਨ ਕੀਤੇ ਜਾ ਇਹਨਾਂ ਦੇ ਕੱਲ੍ਹ ਟੈਸਟ ਹੋਣੇ ਆ, ਫ੍ਰੀ ਹੋਣੇ ਟੈਸਟ ਸਾਰੇ। ਕੱਲ੍ਹ ਪਰਚੀਆਂ ਬਣਨਗੀਆਂ ਇਹਨਾਂ ਦੀਆਂ, ਟੈਸਟ ਹੋਣਗੇ, ਫਾਈਲਾਂ ਬਣਨਗੀਆਂ ਕੱਲ੍ਹ ਤੇ ਬੁੱਧਵਾਰ ਨੂੰ ਉਹਨਾਂ ਦੇ ਆਪਰੇਸ਼ਨ ਹੋਣਗੇ। ਆਪਰੇਸ਼ਨ ਜਿਹੜੇ ਹੈ ਟੋਟਲੀ ਫ੍ਰੀ ਹੋਣੇ ਆ, ਲੈਂਸ ਵੀ ਫ੍ਰੀ ਪੈਣੇ ਆ ਇਹਨਾਂ ਦੇ। ਉਹ ਵੀ ਇੱਥੋਂ ਗੁਰਦੁਆਰਾ ਸਾਹਿਬ ਤੋਂ ਹੀ ਸਵੇਰੇ ਜਿਹੜੇ ਹਮਸਫਰ ਯੂਥ ਕਲੱਬ ਵਾਲੇ ਹੈਗੇ ਨੇ, ਮਿਸਟਰ ਰੋਹਿਤ ਤੇ ਮਿਸਿਸ ਪੂਨਮ ਜਿਹੜੇ ਨੇ, ਉਹ ਇੱਥੋਂ ਲੈ ਕੇ ਜਾਣਗੇ ਤੇ ਇੱਥੇ ਵਾਪਸ ਪੇਸ਼ੈਂਟ ਮਰੀਜ਼ਾਂ ਨੂੰ ਛੱਡ ਕੇ ਜਾਣਗੇ। ਇਸ ਤਰ੍ਹਾਂ ਹੀ ਬੁੱਧਵਾਰ ਵੀ ਇੱਥੋਂ ਹੀ ਲੈ ਕੇ ਜਾਣਗੇ ਤੇ ਇੱਥੇ ਵਾਪਸ ਛੱਡ ਜਾਣਗੇ ਉਹਨਾਂ ਨੂੰ।
ਕਿੰਨੇ ਕੁ ਮਰੀਜ਼ ਮੈਡਮ ਹੁਣ ਤੱਕ ਤੁਸੀਂ ਚੈੱਕ ਕਰ ਚੁੱਕੇ ਹੋ?
ਲਗਭਗ 100 ਤੋਂ ਉੱਪਰ ਮਰੀਜ਼ ਚੈੱਕ ਹੋ ਗਿਆ। ਉਹਦੇ ਵਿੱਚੋਂ 13-14 ਮਰੀਜ਼ ਨਿਕਲੇ ਚਿੱਟੇ ਮੋਤੀਏ ਦੇ ਤੇ ਉਹਨਾਂ ਨੂੰ ਸਮਝਾਤਾ ਗਿਆ ਹੈ ਪੂਰੀ ਤਰੀਕੇ ਨਾਲ ਚੈੱਕ ਕਰਕੇ, ਤੇ ਕੱਲ੍ਹ ਸਵੇਰੇ ਇੱਥੇ ਬੁਲਾਇਆ ਤਾਂ ਕਿ ਸਵੇਰੇ ਇੱਥੋਂ ਲਿਜਾ ਕੇ ਉਹਨਾਂ ਦੇ ਟੈਸਟ ਕਰਵਾਏ ਜਾਣ।
ਮੈਡਮ, ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਜਿਹੜੀਆਂ ਬਿਮਾਰੀਆਂ ਕਾਫੀ, ਚਿੱਟਾ ਮੋਤੀਆ ਜਾਂ ਕਾਲਾ ਮੋਤੀਆ ਕਾਫੀ ਜਿਹੜਾ ਹੈ ਮਰੀਜ਼ਾਂ ਦੇ ਵਿੱਚ ਪਾਇਆ ਜਾ ਰਿਹਾ ਹੈ। ਤੇ ਉਹਦੇ ਲਈ ਕਿਸ ਤਰ੍ਹਾਂ ਦੀ ਅਵੇਅਰਨੈਸ ਚਾਹੀਦੀ ਹੈ ਜਾਂ ਸਾਨੂੰ ਕਿਸ ਤਰ੍ਹਾਂ ਜਿਹੜਾ ਹੈ ਅੱਖਾਂ ਦਾ ਧਿਆਨ ਰੱਖਣਾ ਚਾਹੀਦਾ ਹੈ?
ਅੱਖਾਂ ਧਿਆਨ ਰੱਖਣ ਲਈ ਤਾਂ ਬਹੁਤ ਚੀਜ਼ਾਂ ਹੈਗੀਆਂ ਨੇ। ਇੱਕ ਤਾਂ ਸਭ ਤੋਂ ਪਹਿਲੀ ਗੱਲ ਜਿਹੜੀ ਹੈ, ਸਾਡੀ ਆਊਟਡੋਰ ਐਕਟੀਵਿਟੀ ਘੱਟ ਗਈ ਹੈ। ਅੱਗੇ ਇੱਕ ਕਲਾਸ ਦੇ ਵਿੱਚ ਜੇ 100 ਬੱਚੇ ਹੁੰਦੇ ਸੀਗੇ, ਮੁਸ਼ਕਿਲ ਨਾਲ 15-20 ਬੱਚਿਆਂ ਨੇ ਐਨਕਾਂ ਲਗਾਈਆਂ ਹੁੰਦੀਆਂ ਸੀਗੀਆਂ। ਹੁਣ ਜੇ 100 ਦੀ ਕਲਾਸ ਹੈ ਤੇ ਘੱਟ ਤੋਂ ਘੱਟ 80-85 ਬੱਚਿਆਂ ਨੇ ਐਨਕਾਂ ਲਗਾਈਆਂ ਹੋਈਆਂ ਨੇ। ਉਹਦਾ ਮੁੱਖ ਕਾਰਨ ਇਹੀ ਹੈ ਕਿ ਆਊਟਡੋਰ ਐਕਟੀਵਿਟੀ ਸਾਡੀ ਘੱਟ ਗਈ ਹੈ ਇੱਕ। ਦੂਸਰਾ ਹੈ ਕਿ ਫਾਸਟ ਫੂਡ ਅਸੀਂ ਬੱਚੇ ਸਾਡੇ ਜ਼ਿਆਦਾ ਖਾਣ ਲੱਗ ਗਏ ਹੈ। ਬਰਗਰ, ਪੀਜ਼ਾ, ਚਿਪਸ, ਕੋਕ, ਇਸ ਤਰ੍ਹਾਂ ਚੀਜ਼ਾਂ ਸਾਡੇ ਬੱਚੇ ਖਾਣ ਲੱਗੇ। ਅਸੀਂ ਵੀ ਇਨਕਰੇਜ ਕਰਦੇ ਹਾਂ ਕਿ ਸਾਨੂੰ ਰੋਟੀ ਕਿ ਨਹੀਂ ਬਣਾਉਣੀ ਪੈਂਦੀ ਘਰ, ਤੇ ਸੌਖਾ ਅਸੀਂ ਤਰੀਕਾ ਲੱਭ ਲੈਂਦੇ ਹਾਂ, ਹੈ ਨਾ? ਪਰ ਇਹ at the end of the day ਹਾਨੀਕਾਰਕ ਹੈ। ਐਂਡ ਜੋ ਆਮ ਮੌਸਮ ਦੀ ਸਬਜ਼ੀ ਤੇ ਫਲ ਜਿਹੜੇ ਮਿਲਦੇ ਆ, ਸਾਨੂੰ ਬੱਚਿਆਂ ਨੂੰ ਉਹੀ ਖਵਾਉਣਾ ਚਾਹੀਦਾ। ਉਹਦੇ ਨਾਲ ਇਹ ਪ੍ਰੋਬਲਮ ਥੋੜ੍ਹੀ ਘੱਟਦੀ ਜਾਏਗੀ। ਤੀਸਰੀ ਗੱਲ ਹੈ ਕਿ ਬੱਚਿਆਂ ਦਾ ਸਕਰੀਨ ਟਾਈਮ ਬਹੁਤ ਜ਼ਿਆਦਾ ਇਨਕਰੀਜ਼ ਹੋ ਗਿਆ ਹੈ। ਜਦੋਂ ਦੇਖੋ ਜਾਂ ਲੈਪਟਾਪ ਤੇ ਜਾਂ ਆਈਪੈਡਸ ਤੇ ਜਾਂ ਫੋਨ ਤੇ ਲੱਗੇ ਰਹਿੰਦੇ ਜਾਂ ਟੀਵੀ ਤੇ ਲੱਗੇ ਰਹਿੰਦੇ ਹੈ। ਇਹ ਸਕਰੀਨ ਟਾਈਮ ਬਹੁਤ ਜ਼ਰੂਰੀ ਹੈ ਘਟਾਉਣਾ ਬੱਚਿਆਂ ਦਾ, ਤਾਂ ਕਿ ਆਈ ਪ੍ਰੋਬਲਮਸ ਜਿਹੜੀਆਂ ਨੇ ਉਹ ਘੱਟ ਜਾਣ। ਐਂਡ ਸਕਰੀਨ ਟਾਈਮ ਲਈ ਈਵਨ ਵੱਡਿਆਂ ਲਈ ਵੀ ਆਲਸੋ ਸਕਰੀਨ ਟਾਈਮ ਆਪਣਾ ਘਟਾਓ, ਬਿਲਕੁਲ ਲਿਮਿਟਿਡ ਰੱਖੋ ਉਹਨੂੰ। ਐਂਡ ਬੈਡ ਜੇ ਨਹੀਂ, ਮਤਲਬ ਬਿਲਕੁਲ ਬੇਅਰ ਮਿਨੀਮਮ, ਸਿਰਫ ਇਸੈਂਸ਼ੀਅਲ ਚੀਜ਼ ਲਈ ਯੂਜ਼ ਕਰੋ, ਉਹ ਜ਼ਿਆਦਾ ਬੈਟਰ ਹੈ, ਰਾਦਰ ਦੈਨ ਕਿ ਆਲ ਦਾ ਟਾਈਮ ਅਸੀਂ WhatsApp, Twitter, Facebook ਦੇਖਦੇ ਰਹਿੰਦੇ ਹਾਂ। ਉਹ ਅਸੀਂ ਡਿਸਕਰੇਜ ਕਰੀਏ, ਨਾ ਲੋਕੀ ਯੂਜ਼ ਕਰਨ, ਤਾਂ ਕਿ ਅੱਖਾਂ ਦੀ ਸਿਹਤ ਵਧੀਆ ਰਵੇ ਉਹਨਾਂ ਦੀ।
ਸਭ ਤੋਂ ਪਹਿਲਾਂ ਪ੍ਰਧਾਨ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ। ਅੱਜ ਬਹੁਤ ਵੱਡਾ ਉਪਰਾਲਾ ਜਿਹੜਾ ਗੁਰਦੁਆਰਾ ਸ਼ਹੀਦ Baba Mati ਸਾਹਿਬ ਵੱਲੋਂ ਕੀਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਆ ਬੜੇ ਉੱਦਮ ਉਪਰਾਲੇ ਜਿਹੜੇ ਆ ਸਮਾਜ ਸੇਵਾ ਦੇ ਕੀਤੇ ਜਾਂਦੇ ਆ, ਚਾਹੇ ਅੱਖਾਂ ਦਾ ਕੈਂਪ ਹੋਵੇ, ਚਾਹੇ ਮੈਡੀਕਲ ਕੈਂਪ ਹੋਣ। ਤੇ ਅੱਜ ਜਿਹੜਾ ਹੈ ਅੱਖਾਂ ਦਾ ਫ੍ਰੀ ਕੈਂਪ ਜਿਹੜਾ ਆ ਗੁਰਦੁਆਰਾ ਸ਼ਹੀਦ Baba Mati ਸਾਹਿਬ ਪਿੰਡ Daroli Kalan ਵੀ ਲਗਾਇਆ ਜਾ ਰਿਹਾ ਹੈ। ਤੇ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਾਂ ਸੋਚ ਇਹ ਆ ਵੀ ਜਿੱਦਾਂ ਬੰਦੇ ਬਿਮਾਰ ਆ, ਦੂਸਰਾ ਅੱਖਾਂ ਤੋਂ ਆਪਰੇਸ਼ਨ ਰਹਿ ਗਏ ਆ, ਗਰੀਬ ਤਬਕਾ ਜਿਹੜਾ ਆ, ਜਿਹੜਾ ਐਨਕਾਂ ਨਹੀਂ ਲਵਾ ਸਕਦਾ ਜਾਂ ਅੱਖਾਂ ਨਹੀਂ ਠੀਕ ਕਰਾ ਸਕਦਾ ਜਾਂ ਆਪਰੇਸ਼ਨ ਨਹੀਂ ਕਰਾ ਸਕਦਾ। ਸਾਡੀ ਸੋਚ ਇਹ ਆ ਵੀ ਜਿਹੜੇ ਬੰਦੇ ਆਪਰੇਸ਼ਨ ਨੂੰ ਕੱਢਣਗੇ ਜਿੰਨੇ ਮਰੀਜ਼ ਆਪਾਂ ਨੂੰ, ਅਸੀਂ ਗੁਰਦੁਆਰਾ ਸਕੂਲ ਦੇ ਵਿੱਚ ਸਾਡੇ ਕੋਲ ਬੱਸਾਂ ਵੀ ਆ, 3 ਤੋਂ 5 ਬੱਸਾਂ ਆ, ਸਾਡੇ ਕੋਲ ਗੱਡੀਆਂ ਵੀ ਹੈਗੀਆਂ ਗੁਰਦੁਆਰਾ ਸਾਹਿਬ ਦੀਆਂ। ਅਸੀਂ ਆਪਣੀਆਂ ਗੱਡੀਆਂ ਦੇ ਵਿੱਚ jalandhar ਭੇਜਾਂਗੇ ਮਰੀਜ਼ਾਂ ਨੂੰ, ਉਹ ਨਾਲ ਲੈ ਕੇ ਆਵਾਂਗੇ।
ਤੇ ਰੋਟੀ ਪਾਣੀ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਅਸੀਂ ਕਰਾਂਗੇ।
ਕਿਸ ਤਰ੍ਹਾਂ ਦਾ ਜਿਹੜਾ ਅੱਜ ਚੈੱਕਅਪ ਕੀਤਾ ਗਿਆ ਜੀ, ਕਿੱਦਾਂ ਦੇ ਮਰੀਜ਼ ਚੈੱਕ ਕੀਤੇ ਗਏ ਨੇ?
ਅੱਜ ਮਰੀਜ਼ ਸਾਰੇ ਕਾਲੇ ਮੋਤੀਏ, ਚਿੱਟਾ ਮੋਤੀਆ, ਜੋ ਵੀ ਆ, ਜਿਹੜਾ ਅੱਖਾਂ ਦੀ ਕੋਈ ਐਨਕ ਲਾਉਣ ਵਾਲੀ ਆ ਜਾਂ ਕੋਈ ਹੋਰ ਪ੍ਰੋਬਲਮ ਆ, ਉਹ ਸਾਰੇ ਚੈੱਕ ਕੀਤੇ ਗਏ ਆ।
ਤੇ ਜਿਹੜੀ ਟੀਮ ਆਈ ਹੈ ਜੀ ਡਾਕਟਰਾਂ ਦੀ, ਇਹ ਕਿੱਥੋਂ ਪਹੁੰਚੀ ਹੈ ਜੀ?
ਇਹ jalandhar ਟੀਮ ਪਹੁੰਚੀ ਹੈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਮਾਣ ਮਹਿਸੂਸ ਕਰਦਾ ਜੀ ਇਸ ਕੈਂਪ ਦੇ ਵਿੱਚ ਪਹੁੰਚ ਕੇ। ਇਹ ਜਿਹੜਾ ਪਿੰਡ ਵੱਲੋਂ ਜਾਂ ਜਿਹੜੇ ਹੈਗੇ ਆ ਆਰਗੇਨਾਈਜੇਸ਼ਨ ਜਿਹੜੀ ਹੈਗੀ ਆ, ਉਹਨਾਂ ਵੱਲੋਂ ਲਗਾਇਆ ਗਿਆ ਕੈਂਪ ਆ, ਬਹੁਤ ਵਧੀਆ ਤੇ ਵੱਡਾ ਉਪਰਾਲਾ ਇਹ। ਪਿੰਡ ਦੇ ਜਿਹੜੇ ਗਰੀਬ ਲੋਕ ਆ ਜਾਂ ਕੋਈ ਹੋਰ ਜਿਹੜੇ ਆਮ ਵਰਗ ਦੇ ਹੈਗੇ ਲੋਕ, ਉਹਨਾਂ ਨੂੰ ਬੜੀ ਸਹੂਲਤ ਮਿਲੀ ਹੈ ਇੱਥੇ ਆ ਕੇ ਤੇ ਉਹਨਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ। ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ, ਉਹਨਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਸਪੈਸ਼ਲ ਗੱਡੀ ਜਿਹੜੀ ਹੈਗੀ ਆ, ਉਹ ਛੱਡ ਕੇ ਆਊਗੀ ਔਰ ਉੱਥੋਂ ਆਪਰੇਸ਼ਨ ਕਰਵਾ ਕੇ ਉਹਨਾਂ ਦੇ ਲੈ ਕੇ ਆਊਗੀ। ਤੇ ਮੈਂ ਧੰਨਵਾਦ ਕਰਦਾ ਤੇ ਅੱਗੇ ਮੈਂ ਬੇਨਤੀ ਕਰਦਾ ਕਿ ਇੱਦਾਂ ਦੇ ਕੈਂਪ ਜਿਹੜੇ ਆ ਹੋਰ ਵੀ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ਼ਹੀਦ Baba Mati ਪਿੰਡ Daroli Kalan ਵਿਖੇ ਹਮਸਫਰ ਯੂਥ ਕਲੱਬ ਦੇ ਵੱਡੇ ਸਹਿਯੋਗ ਨਾਲ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸ਼ਹੀਦ Baba Mati ਸੇਵਾ ਸੁਸਾਇਟੀ ਪਿੰਡ Daroli Kalan ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ 110 ਦੇ ਕਰੀਬ ਮਰੀਜ਼ਾਂ ਨੇ ਭਾਗ ਲਿਆ। ਕੈਂਪ ਹਜੇ ਵੀ ਚੱਲ ਰਿਹਾ ਹੈ। ਅਸੀਂ ਇੱਥੇ ਆਏ ਹੋਏ ਸਾਰੀ ਸੰਗਤ ਦਾ, ਮਰੀਜ਼ਾਂ ਦਾ, ਪੱਤਰਕਾਰ ਭਾਈਚਾਰੇ ਦਾ ਅਤੇ ਦਿਲ ਦੀਆਂ ਗਹਿਰਾਈਆਂ ਤੋਂ ਹਮ ਸਫਰ ਯੂਥ ਕਲੱਬ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਦਕੇ ਵੱਡਾ ਕੈਂਪ ਲੱਗ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੋਹਿਤ ਭਾਟੀਆ, ਮੈਂ ਹਮਸਫਰ ਯੂਥ ਕਲੱਬ ਤੋਂ ਹਾਂ। Gold medalist in public service category, state awardee ਔਰ ਨੈਸ਼ਨਲ ਅਵਾਰਡੀ ਹਾਂ। ਸਾਡਾ ਕਲੱਬ ਦਾ ਮੇਨ ਮੋਟਿਵ ਆ ਜੀ, ਜੋ ਸਟੇਟ ਗੌਰਮੈਂਟ ਔਰ ਸੈਂਟਰ ਗੌਰਮੈਂਟ ਦੀਆਂ ਭਲਾਈ ਸਕੀਮਾਂ ਚਲਾਈਆਂ ਜਾ ਰਹੀਆਂ ਹਨ, ਉਹਦੇ ਬਾਰੇ ਸਮਾਜ ਦੇ ਸਾਰੇ ਹੀ ਲੋਕਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਔਰ ਜਿੰਨੇ ਵੀ ਇਲਾਕਾ ਨਿਵਾਸੀਆਂ ਨੂੰ ਜਾਗਰੂਕ ਕਰਨਾ ਹੈ। ਔਰ ਜਾਗਰੂਕ ਕਰਨ ਦੇ ਨਾਲ ਨਾਲ ਇਸ ਸਕੀਮਾਂ ਦਾ ਜੋ ਪ੍ਰੋਸੀਜਰ ਹੈ, ਉਹ ਵੀ ਅਸੀਂ ਸਮਝਾਉਂਦੇ ਹਾਂ ਔਰ ਕੈਂਪ ਲਗਾਉਂਦੇ ਹਾਂ, ਸੈਮੀਨਾਰ ਲਗਾਉਂਦੇ ਹਾਂ, ਪਿੰਡਾਂ ਦੇ ਵਿੱਚ ਜਾਂਦੇ ਹਾਂ।
ਮਾਤਾ ਜੀ, ਕੀ ਨਾਮ ਹੈ ਜੀ?
ਨਿਰਮਲ ਕੌਰ।
ਕਿੱਥੋਂ ਆਏ ਹੋ?
ਲੁਧਿਆਣੇ ਤੋਂ।
ਕੀ ਕਿਹਾ ਡਾਕਟਰਾਂ ਨੇ ਅੱਜ?
ਅੱਖਾਂ ਲੈਂਜ ਪਾਉਣੇ ਨੂੰ।
ਅੱਛਾ ਜੀ।
ਹਾਂਜੀ।
ਲੈਂਜ ਦੀ ਪ੍ਰੋਬਲਮ ਆ ਤੁਹਾਨੂੰ?
ਹਾਂਜੀ।
ਠੀਕ ਹੈ ਜੀ। ਹੁਣ ਡਾਕਟਰ ਕੀ ਕਹਿੰਦੇ ਆ, ਕਦੋਂ ਨੂੰ ਲੈਂਜ ਪਾਏ ਜਾਣਗੇ?
ਇੱਦਾਂ ਨਹੀਂ ਦੱਸਿਆ ਹੈਗਾ, ਦਵਾਈ ਦੇ ਦਿੱਤੀ ਪਾਉਣ ਨੂੰ, ਕਹਿੰਦੇ ਲੈਂਜ ਹਾਂ, ਦਵਾਈ ਦੇ ਦਿੱਤੀ।
ਕਦੋਂ ਤੋਂ ਪ੍ਰੋਬਲਮ ਆ ਰਹੀ ਹੈ ਜੀ ਇੱਦਾਂ ਦੀ?
ਇਹ ਹੁਣੇ 2-3 ਮਹੀਨੇ ਹੋਏ ਆ, ਦੋ।
ਠੀਕ ਹੈ, ਧੰਨਵਾਦ।